ਮਾਏ ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ। ਨੀ ਮੈਂ ਤੱਕਣਾ ਗੁਰੂ ਪਿਆਰਾ, ਮੇਰੇ ਜੀਣ ਦਾ ਉਹੀ ਸਹਾਰਾ। ਨੀ ਮੈਂ ਤੱਕਣਾ ਗੁਰੂ ਪਿਆਰਾ, ਮੇਰੇ ਜੀਣ ਦਾ ਉਹੀ ਸਹਾਰਾ, ਉਹਦੇ ਬਿਨਾਂ ਨਾ ਮੇਰਾ ਗੁਜ਼ਾਰਾ। ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ। ਖੰਭ ਹੋਣ ਗੁਰਾਂ ਨੂੰ ਮਿਲਣਾ, ਮੇਰਾ ਜ਼ਖਮ ਜਿਨ੍ਹਾਂ ਨੇ ਸਿਲਣਾ। ਖੰਭ ਹੋਣ ਗੁਰਾਂ ਨੂੰ ਮਿਲਣਾ, ਮੇਰਾ ਜ਼ਖਮ ਜਿਨ੍ਹਾਂ ਨੇ ਸਿਲਣਾ, ਉਥੋਂ ਰੋਗ ਦਾ ਦਾਰੂ ਮਿਲਣਾ। ਉਹ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ। ਮੇਰੀ ਹੋਰ ਮੰਗ ਨਾ ਕੋਈ, ਮਿਲਦੀ ਟੋਈ।
ਉੱਥੇ ਜਾ ਕੇ
ਮੇਰੀ ਹੋਰ ਮੰਗ ਨਾ ਕੋਈ, ਉੱਥੇ ਜਾ ਕੇ ਮਿਲਦੀ ਟੋਈ, ਤੇਰੇ ਚਰਨਾਂ ਵਿੱਚ ਅਰਜ਼ੋਈ। ਉਹ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ। ਉੜ ਉੜ ਕੇ ਮੈਂ ਜਾਵਾਂ, ਮੈਂ ਗੁਰਾਂ ਨੂੰ ਰੋਜ਼ ਮਨਾਵਾਂ।
ਉੱਡ ਉੱਡ ਕੇ ਮੈਂ ਜਾਵਾਂ,
ਮੈਂ ਗੁਰਾਂ ਨੂੰ ਰੋਜ਼ ਮਨਾਵਾਂ। ਉਹ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ। ਦਰਸ਼ਨ ਕਰਦੇ ਗੁਰਾਂ ਦੇ ਜਿਹੜੇ,
ਮੁੱਕ ਜਾਂਦੇ ਝਗੜੇ ਝੇੜੇ।
ਦਰਸ਼ਨ ਕਰਦੇ ਗੁਰਾਂ ਦਾ ਜਿਹੜੇ,
ਮੁੱਕ ਜਾਂਦੇ ਝਗੜੇ ਝੇੜੇ,
ਮਿਲ ਜਨਮਾਂ ਦੇ ਖੁਸ਼ੀਆਂ ਖੇੜੇ। ਉਹ ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ ਮਾਏ, ਮੈਨੂੰ ਖੰਭ ਲਗਵਾ ਦੇ ਮਾਏ, ਨੀ ਮੈਨੂੰ ਖੰਭ ਲਗਵਾ ਦੇ।